ਬੀਤੇ ਦਿਨੀ ਲੁਧਿਆਣਾ ਦੇ ਪਿੰਡ ਕਾਦੀਆਂ ਤੋਂ ਮੌਜੂਦਾ ਸਰਪੰਚ ਕਰਮ ਚੰਦ ਦੇ ਵੱਲੋਂ ਆਪਣੇ ਉੱਪਰ ਹੋਏ ਹਮਲੇ ਨੂੰ ਲੈ ਕੇ ਲੁਧਿਆਣਾ ਦੇ ਅੰਬੇਦਕਰ ਭਵਨ ਵਿਖੇ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੌਜੂਦਾ ਸਰਪੰਚ ਕਰਮ ਚੰਦ ਨੇ ਦੱਸਿਆ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਇੰਦਰਵੀਰ ਕਾਦੀਆਂ ਦੇ ਵੱਲੋਂ ਮੇਰੇ ਨਾਲ ਜਬਰਨ ਕੁੱਟਮਾਰ ਕਰਕੇ ਅਤੇ ਮੇਰਾ ਮੋਟਰਸਾਈਕਲ ਖੋਹ ਕੇ ਉਲਟਾ ਮੇਰੇ ਉੱਪਰ ਹੀ ਸ਼ਰਾਬ ਪੀਤੀ ਦੇ ਝੂਠੇ ਆਰੋਪ ਦੇ ਸਬੰਧ ਵਿੱਚ ਪੁਲਿਸ ਨੂੰ ਝੂਠੀ ਦਰਖਾਸਤ ਦਿੱਤੀ ਹੈ, ਜਿਸ ਦੀ ਮੈਂ ਲੁਧਿਆਣਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਦੋਸ਼ੀਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਪਿੰਡ ਦਾ ਕੀ ਕਰਨਾ ਜੀ, ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮੇਰਾ ਨਾਂ ਕਰਮ ਚੰਦ ਆ, ਕਾਦੀਆਂ ਪਿੰਡ ਦਾ ਮੈਂ ਸਰਪੰਚ ਆ।
ਜੀ, ਅੱਜ ਜਿਹੜੀ ਕਾਨਫਰੰਸ ਆ, ਕੀ ਕੀ ਮਸਲਾ ਜੀ?
ਇਹ ਸਾਡੇ ਨਾਲ ਧੱਕਾ ਹੋਇਆ, ਪੁਲਿਸ ਸੁਣਵਾਈ ਨਹੀਂ ਕਰ ਰਹੀ। ਇੱਕ ਜ਼ਿਮੀਂਦਾਰ ਪਰਿਵਾਰ ਨੇ ਕੁੱਟਮਾਰ ਕੀਤੀ ਹੈ।
ਕਿਹਦੇ ਨਾਲ ਕੁੱਟਮਾਰ ਕੀਤੀ ਜੀ?
ਮੇਰੇ ਨਾਲ।
ਕੀ ਕਾਰਨ ਸੀ, ਕਿਹੜੀ ਤਰੀਕ ਨੂੰ ਹੋਈ ਆ?
8 ਤਰੀਕ ਨੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਮੇਰੇ ਕੋਲ ਵੈਨ ਆ, ਸਕੂਲ ਵੈਨ।
ਅੱਛਾ ਜੀ।
ਉਹਦਾ ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਉਹਦੀ ਮੰਮੀ ਆ ਕੇ ਮੇਰੇ ਕੋਲ ਮੰਨ ਕੇ ਗਈ ਆ ਵੀ ਅਸੀਂ ਤੇਰਾ ਸ਼ੀਸ਼ਾ ਪਵਾਵਾਂਗੇ।
ਅੱਛਾ ਜੀ।
ਤੇ ਅਸੀਂ ਖਰਚਾ ਦੇਵਾਂਗੇ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਲੜਾਈ?
ਸ਼ੀਸ਼ਾ ਤੋੜਨ ਦਾ ਕਾਰਨ ਕੀ ਹੈ?
ਪਾਰਟੀ ਬਾਜੀ ਜੀ, ਪਾਰਟੀ ਬਾਜੀ ਬਸ।
ਨਹੀਂ, ਕੋਈ ਨਾ ਕੋਈ ਸਿਰਫ ਮਸਲਾ ਸ਼ੁਰੂ ਹੋਇਆ ਹੋਊਗਾ, ਐਦਾਂ ਥੋੜੀ।
ਕੋਈ ਪੁਰਾਣੀ ਰੰਜਿਸ਼ ਹੋਈ ਤੁਹਾਡੀ?
ਨੋ ਨੋ ਨੋ, ਕੋਈ ਪੁਰਾਣੀ ਰੰਜਿਸ਼ ਨਹੀਂ।
ਅੱਛਾ।
ਹਾਂ, ਕੋਈ ਪੁਰਾਣੀ ਰੰਜਿਸ਼ ਨਹੀਂ।
ਅੱਛਾ, ਸ਼ੀਸ਼ਾ ਤੋੜਦਾ, ਫਿਰ ਉਹਦੀ ਮਾਂ ਆ ਕੇ ਮੰਨ ਗਈ?
ਮੰਨ ਗਈ, ਉਹਨੇ ਖੁਦ ਫੋਨ ਕੀਤਾ ਮੈਨੂੰ ਵੀ ਚਾਚਾ ਗਲਤੀ ਹੋ ਗਈ, ਮੇਰੇ ਤੋਂ ਵੱਜ ਗਈ ਡਾਂਗ
ਹਾਂਜੀ। ਹਾਂ।
ਤੇ ਮੈਂ ਤੇਰਾ ਸ਼ੀਸ਼ਾ ਤੂੰ ਪਵਾ ਲਿਆ, ਮੈਂ ਤੈਨੂੰ ਖਰਚਾ ਦੇ ਦੂੰਗਾ।
ਸ਼ੀਸ਼ਾ ਤੋੜਨ ਵਾਲਾ ਕੌਣ?
ਗੁਰਤੇਜ ਸਿੰਘ।
ਅੱਛਾ ਜੀ।
ਸ਼ੀਸ਼ਾ ਤੋੜਨ ਵਾਲਾ ਗੁਰਤੇਜ ਸਿੰਘ ਆ।
ਅੱਛਾ ਜੀ।
ਉਹਦੀ ਥਾਣੇ ਰਿਪੋਰਟ ਦਿੱਤੀ 13 ਤਰੀਕ ਨੂੰ ਜਾ ਕੇ।
ਠੀਕ ਹੈ ਜੀ।
5 ਦਿਨ ਵੇਟ ਕੀਤੀ ਅਸੀਂ। SHO ਨਾਲ ਮੇਰੀ ਸਿੱਧੀ ਗੱਲ ਹੋਈ, ਉਹ ਕਹਿੰਦੇ ਵੀ ਇੰਨੇ ਦਿਨ ਲੇਟ ਕਿਉਂ ਕਰ ਰਹੇ ਹੋ? ਮੈਂ ਕਿਹਾ ਅਸੀਂ ਪੰਚਾਇਤ ਹਾਂ।
ਹਾਂਜੀ।
ਅਸੀਂ ਪੰਚਾਇਤ ਹੋਣ ਦੇ ਨਾਤੇ ਉਹਨੂੰ 5 ਦਿਨ ਦਿੱਤੇ ਵੀ ਆ ਕੇ ਮਾਫ ਆਪਣੀ ਸੌਰੀ ਫੀਲ ਕਰੇ ਜਾਂ ਆਪਣਾ ਖਰਚਾ ਦੇਵੇ।
ਹਾਂਜੀ। ਹਾਂਜੀ।
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਵਿੱਚ ਮੈਂ ਆਪਣੀ ਕੰਪਲੇਨ ਦੇ ਵਿੱਚ 27 ਤਰੀਕ ਦੇ ਵਿੱਚ ਵਿੱਚ ਦੋ ਵਾਰ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਵੀ ਭਾਈ ਕੀ ਕੀਤਾ ਇਸ ਮਸਲੇ ਦਾ, ਕੋਈ ਨਹੀਂ ਕੀਤਾ ਉਹਨਾਂ ਨੇ।
ਅੱਛਾ ਜੀ। ਹਾਂਜੀ, ਫਿਰ?
ਫਿਰ 27 ਤਰੀਕ ਨੂੰ ਮੈਂ ਘੁੰਮ ਕੇ ਆ ਰਿਹਾ ਸੀ ਸ਼ਮਸ਼ਾਨ ਘਾਟ ਵੱਲੋਂ, ਉੱਧਰੋਂ ਗੁਰਤੇਜ ਉਹਦੇ ਘਰ ਦੇ ਬਾਹਰ ਖੜਾ ਸੀ, ਜ਼ਿਮੀਂਦਾਰ ਦੇ ਘਰ ਦੇ ਬਾਹਰ।
ਹਾਂਜੀ। ਅੱਛਾ ਜੀ।
ਉਹਨਾਂ ਦਾ ਇੰਦਰਵੀਰ ਦੇ ਘਰ ਦੇ ਬਾਹਰ ਖੜਾ ਸੀ। ਮੈਂ ਕਿਹਾ ਵੀ ਉਹ ਗੱਗ ਵੀ ਤੂੰ ਯਾਰ, ਤੂੰ ਉਹਦਾ ਨਿੱਕਨੇਮ ਗੱਗ ਆ। ਮੈਂ ਕਿਹਾ ਵੀ ਗੱਗ ਤੂੰ ਯਾਰ ਨਾ ਆਇਆ ਫੋਨ ਕਰਕੇ, ਮੈਂ ਕਿਹਾ ਨਾ ਤੂੰ ਪੈਸਿਆਂ ਮਦਲੇ ਆਇਆ, ਨਾ ਤੂੰ ਆਪ ਆਇਆ। ਅਸੀਂ ਨਹੀਂ ਕਹਿੰਦੇ ਤੇਰਾ ਸ਼ੀਸ਼ੇ ਸ਼ੂਸ਼ੇ ਪਵਾਉਣਾ, ਨਾ ਕੋਈ ਖਰਚਾ ਦੇਣਾ। ਅੰਦਰੋਂ ਉਹਨੇ ਆਪਣੇ ਸਰਦਾਰ ਨੂੰ ਹਾਕ ਮਾਰੀ ਆ, ਆ ਜਾਓ, ਕਹਿੰਦਾ ਭਾਜੀ ਅੱਜ ਇਹਦੀ ਦਾਰੂ ਲਾਈਏ।
ਔਰ ਕਹਿੰਦਾ ਵੀ ਜਦੋਂ ਉਹ ਡਾਂਗ ਲੈ ਕੇ ਆ ਗਿਆ ਬਾਹਰ, ਉਹਨੇ ਮੈਨੂੰ ਢਾਹ ਲਿਆ। ਉਹ 6.5 ਫੁੱਟ ਜਵਾਨ ਆ, ਠੀਕ ਆ ਜੀ। ਉਹ 32-33 ਸਾਲ ਦੀ ਉਮਰ ਆ।
ਅੱਛਾ ਜੀ।
ਮੇਰੀ 45 ਸਾਲ ਦੀ ਉਮਰ ਆ।
ਠੀਕ ਹੈ ਜੀ।
ਕਹਿੰਦੇ ਤੁਹਾਨੂੰ ਚਮਾਰਨ ਦਾ ਸਰਪੰਚ ਬਣਨ ਨਹੀਂ ਦੇਣਾ ਚਾਹੀਦਾ।
ਅੱਛਾ ਜੀ। ਤੁਹਾਡੀ ਦਾਰੂ ਪੀਤੀ ਹੈ ਜੀ?
ਨਹੀਂ, ਰਾਤ ਦੀ ਪੀਤੀ ਹੋਈ ਸੀ।
ਅੱਛਾ ਜੀ।
ਹਾਂ।
ਫਿਰ?
ਫੇਰ ਕੁੱਟਮਾਰ ਕੀਤੀ ਹੈ ਮੇਰੇ ਘਰ ਦੇ ਪਿੰਡ ਦੇ ਨਰੇਗਾ ਵਾਲੀਆਂ ਬੁੜੀਆਂ ਮੈਨੂੰ ਘਰ ਲੈ ਆਈਆਂ। ਤੇ ਉਸ ਤੋਂ ਬਾਅਦ ਮੈਂ ਘਰੇ ਚਲ ਗਿਆ। ਉਹਨਾਂ ਨੇ 112 ਨੰਬਰ 'ਤੇ ਕਾਲ ਕਰਕੇ ਮੈਨੂੰ ਥਾਣੇ ਅਰੈਸਟ ਕਰਾ ਦਿੱਤਾ। ਮੇਰਾ ਟੈਸਟ ਕਰਵਾਇਆ ਗਿਆ ਅਲਕੋਹਲ ਦਾ, ਤਾਂ ਉਹ 'ਚ ਪੋਜ਼ੀਟਿਵ ਆਇਆ, ਕਿਉਂਕਿ ਘੱਟੋ ਘੱਟ ਦਾਰੂ ਜਿਹੜੀ ਆ ਬੰਦੇ ਦੇ ਸਰੀਰ 36 ਘੰਟੇ ਰਹਿੰਦੀ ਹੈ। ਤੁਸੀਂ ਪੁੱਛੋ ਸਾਨੂੰ ਲਾਡੋਵਾਲ ਲੱਗਦਾ।
ਜੀ, ਥਾਣਾ ਕਿਹੜਾ ਲੱਗਦਾ?
ਸਰ, ਜਿਵੇਂ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਅੱਗੇ, ਸੋ ਲੱਗਦਾ ਵੀ ਕਿਤੇ ਨਾ ਕਿਤੇ ਟਾਰਗੇਟ ਐਸਸੀ ਭਾਈਚਾਰੇ ਨੂੰ ਕੀਤਾ ਜਾ ਰਿਹਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ?
ਬਿਲਕੁਲ ਬਿਲਕੁਲ ਬਿਲਕੁਲ, ਇੱਦਾਂ ਹੀ ਵੀ ਟਾਰਗੇਟ ਕੀਤਾ ਜਾ ਰਿਹਾ ਵੀ ਐਸਸੀ ਘੱਟ ਤੋਂ ਘੱਟ ਸਰਪੰਚ ਬਣ।
ਅੱਛਾ, ਫਿਰ ਕੀ ਮੰਗ ਆ ਤੁਹਾਡੀ? ਤੁਹਾਡੀ ਕੀ ਗੱਲਬਾਤ ਹੋਈ ਆ ਅੱਗੋਂ?
ਮੇਰੇ ਘਰੇ ਲਗਾਤਾਰ ਪੁਲਿਸ 3 ਦਿਨ ਫੜਨ ਤੋਂ ਬਾਅਦ ਜਦੋਂ ਮੈਨੂੰ ਛੁਡਾ ਕੇ ਲਿਆਂਦਾ 27 ਤਰੀਕ ਨੂੰ, ਉਸ ਤੋਂ ਬਾਅਦ 3 ਦਿਨ ਲਗਾਤਾਰ ਪੁਲਿਸ ਨੇ ਬੁਲਾਇਆ, ਆਜੋ ਫੈਸਲਾ ਕਰਾਈਏ, ਆਓ ਫੈਸਲਾ ਕਰਾਈਏ। ਮੈਂ ਸਰਪੰਚ ਕਾਸਾਬਾਦ ਆਪਣਾ ਮੋਹਨ ਬਿਰਦੀ ਜੀ ਜਾਂਦੇ ਰਹੇ ਆ ਥਾਣੇ, ਉਹਨਾਂ ਨੇ ਕੋਈ ਟਾਈਮ ਨਹੀਂ, ਕੋਈ ਸੱਦਾ ਪੱਤਰ ਨਹੀਂ, ਹਰਾਸਮੈਂਟ ਕੀਤਾ ਸਾਨੂੰ। ਔਰ ਜਦੋਂ ਮਰਜ਼ੀ ਉਹ ਫੋਨ ਕਰ ਦਿੰਦਾ ਆ, ਪੁਲਿਸ ਘਰੇ ਭੇਜ ਦਿੰਦਾ ਆ।
ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਜੋ ਸਾਡੇ ਨਾਲ ਧੱਕਾ ਹੋਇਆ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਆ ਉੱਤੇ ਕਾਰਵਾਈ ਹੋਣੀ ਚਾਹੀਦੀ।
ਕੋਈ ਸਿਆਸੀ ਲਿੰਕ ਹੈ ਜੀ ਉਹਨਾਂ ਦੇ? ਕੋਈ ਸਿਆਸੀ ਲਿੰਕ ਹੈ ਜਿਹਦੇ ਕਰਕੇ ਸੁਣਵਾਈ ਹੋ ਰਹੀ ਉਹਨਾਂ ਦੀ?
ਉਹ ਭਾਰਤੀ ਕਿਸਾਨ ਯੂਨੀਅਨ
ਦੇ ਕੋਈ ਆਗੂ ਆ, ਮਾਲਵਾ ਦੁਆਬਾ ਦੇ ਆਗੂ ਆ ਕੁਛ।
ਕੀ ਕੋਈ ਸੀਸੀਟੀਵੀ ਵਗੈਰਾ ਜਾਂ ਕੋਈ ਵੀਡੀਓ ਹੈਗੀ ਮਾਰਕੁੱਟ ਦੀ?
ਹੈਗੀ, ਉਹਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ।
ਤੁਹਾਡੇ ਕੋਲ ਹੈਗੀ?
ਨਹੀਂ, ਮੇਰੇ ਕੋਲ ਨਹੀਂ ਹੈ।
ਪੁਲਿਸ ਕੋਲ ਹੈਗੀ?
ਨਹੀਂ, ਪੁਲਿਸ ਉਹ ਤੋਂ ਲਊਗੀ ਨਾ, ਉਹਦੇ ਘਰ ਦੀ ਕਢਾਊਗੀ।
ਉਹ ਕੌਣ ਆ ਜਿਹੜਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਜਿਹੜਾ?
ਉਹ ਇੰਦਰਵੀਰ ਸਿੰਘ। ਮੇਰੀ ਮੋਟਰਸਾਈਕਲ ਖੋਹ ਕੇ ਅੰਦਰ ਲਾਤਾ। ਮੋਟਰਸਾਈਕਲ ਦੇ ਵਿੱਚ ਆਰਸੀ ਆ, ਇੰਸ਼ੋਰੈਂਸ ਆ, ਪੋਲੂਸ਼ਨ ਆ, ਚਾਬੀ ਵਿੱਚ ਲੱਗੀ ਆ।
ਹੁਣ ਵੀ ਉੱਥੇ ਹੀ ਆ ਮੋਟਰਸਾਈਕਲ?
ਉਹਨਾਂ ਕੋਲ ਹੀ ਆ ਹਾਂ।
ਮੋਟਰਸਾਈਕਲ ਉਹਨਾਂ ਕੋਲ? ਇਹ ਕੁੱਟਮਾਰ ਮੌਜੂਦਾ ਸਰਪੰਚ ਦੀ ਹੋਈ ਹੈ?
ਮੌਜੂਦਾ ਸਰਪੰਚ ਦੀ।
ਨਹੀਂ, ਮੋਟਰਸਾਈਕਲ ਪੁਲਿਸ ਨੇ ਨਹੀਂ ਵਾਪਸ ਦਵਾਇਆ?
ਪੁਲਿਸ ਉਹਨਾਂ ਦੀ ਗੱਲ ਕਰ ਰਹੀ, ਸਾਡੀ ਤਾਂ ਕਰ ਨਹੀਂ ਰਹੀ।
ਕੀ ਲੱਗਦਾ ਸਰਪੰਚ ਦੀ ਸੁਣੀ ਨਹੀਂ ਜਾ ਰਹੀ?
ਨਹੀਂ ਸੁਣੀ ਜਾ ਰਹੀ।
ਚਲੋ, ਕੀ ਕਾਰਨ ਕੀ ਲੱਗਦਾ?
ਕਾਰਨ ਬਸ ਸਿਆਸੀ ਦਬਾਅ ਜੀ।
ਠੀਕ ਹੈ ਜੀ। ਤੁਹਾਡਾ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕੁਝ ਲੱਗਦਾ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਮੀਡੀਆ ਸਾਥੀਆਂ ਦਾ ਧੰਨਵਾਦ ਜੋ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਡਾਕਟਰ BR Ambedkar ਭਵਨ ਵਿਖੇ ਪਹੁੰਚੇ ਹੋ। ਅੱਜ ਦਾ ਜੋ ਮੈਟਰ ਹੈ ਉਹ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਕਾਦੀਆਂ ਦੇ ਸਰਪੰਚ ਨੇ ਪਿਛਲੇ 27 ਤਰੀਕ ਨੂੰ 27/7 ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ, ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰਵੀਰ ਸਿੰਘ ਕਾਦੀਆਂ, ਜਿਨ੍ਹਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ, ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ। ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਘਰੇ ਹੈ, ਇੰਦਰਮੋਹਨ ਕਾਦੀਆਂ ਦੇ, ਇੰਦਰਵੀਰ ਸਿੰਘ ਕਾਦੀਆਂ, ਉਹਦੇ ਘਰੇ ਅੱਜ ਵੀ ਮੌਜੂਦ ਹੈ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਸ ਸੰਵਿਧਾਨ ਨੂੰ ਬਾਬਾ ਸਾਹਿਬ ਨੇ ਲਿਖਿਆ, ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ। ਕਿਉਂ ਅਸੀਂ ਹੁਣ ਵੀ ਸੰਵਿਧਾਨ ਦੀ ਲੜਾਈ ਹੀ ਲੜ ਰਹੇ ਹਾਂ। ਕਾਰਨ ਕੀ ਹੈ ਕਿ ਸਾਡੇ ਲੋਕਾਂ ਨਾਲ ਅੱਜ ਵੀ, ਚਾਹੇ ਉਹ ਰੂਰਲ ਏਰੀਆ ਹੋਵੇ, ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ, ਅੱਜ ਵੀ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਆ। ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ, ਲੇਕਿਨ ਉਹ ਨਹੀਂ ਦਿੰਦੇ, ਕਿ ਜੋ ਸਿਆਸੀ ਲੋਕ ਨੇ ਜਾਂ ਧਨਾਢ ਲੋਕ ਨੇ ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆਏ। ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਹੈ ਇਹਨਾਂ ਦੇ ਇਨਸਾਫ ਦਿਵਾਉਣ ਦੇ ਮਸਲੇ ਦੇ ਵਿੱਚ, ਸੋ ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ, ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ, ਜੋ ਕਿ ਇਹਦੇ 'ਚ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਬਣਦੀਆਂ ਧਾਰਾਵਾਂ ਲੱਗਣੀ ਚਾਹੀਦੀਆਂ, ਔਰ ਖਾਸ ਤੌਰ ਤੇ SC ST act ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ। ਔਰ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਹੇ ਹਾਂ ਕਿ ਜੇ ਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ ਨਹੀਂ ਹੋਇਆ, ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ, ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਤੇ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ, ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦੇਵਾਂਗੇ।
ਸਰ, ਲੱਗਦਾ ਕਿ ਧੜੇਬੰਦੀ ਬਣ ਰਹੀ ਹੈ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਨੂੰ ਇੱਕ ਕਰਨਾ ਚਾਹੀਦਾ ਉੱਥੇ?
ਦੇਖੋ, ਅਸੀਂ ਤਾਂ ਸ਼ੁਰੂ ਤੋਂ, ਦੇਖੋ ਸਾਨੂੰ ਤਾਂ ਗੁਰੂ ਰਵਿਦਾਸ ਜੀ ਦੇ ਅਸੀਂ ਪੈਰੋਕਾਰ ਹਾਂ। ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਆ, ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਆਉਂਦੇ ਆ, ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ। ਜਿੰਨਾ ਦਿਆਲੂਪਣਾ, ਜਿੰਨਾ ਨੇਕ ਦਿਲ ਅਸੀਂ ਰਵਿਦਾਸੀਆ ਕੌਮ ਨੇ ਦਿਖਾਇਆ, ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ। ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੀ ਧੌਣ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਕਿੱਲਾ ਆ, ਉਹ ਇਸ ਗੱਲ ਨੂੰ ਕਦੇ ਨਹੀਂ ਸਮਝ ਸਕਦੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਮੰਨਦੇ ਹਾਂ, ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ, ਮਾਨਸ ਕੀ ਜਾਤ ਸਭੇ ਏਕੋ ਪਛਾਨ, ਉਹ ਅੱਜ ਵੀ ਇਹਨਾਂ ਲੋਕਾਂ ਦੇ ਅੰਦਰੋਂ ਇਹ ਜਾਤੀ ਮਾਨਸਿਕਤਾ ਨਹੀਂ ਜਾਂਦੀ।
ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਕਿਉਂਕਿ ਐਸਸੀ ਸਰਪੰਚ ਕਹਿ ਵੀ ਰਹੇ ਆ ਵੀ ਇੱਦਾਂ ਦੇ ਸਰਪੰਚ ਨਹੀਂ ਬਣਾਉਣੇ ਚਾਹੀਦੇ। ਸੋ ਲੱਗਦਾ
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹੁਣ ਸਰਪੰਚੀ ਦੀਆਂ, ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇੰਨਾ ਨੀਚਾ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ।
ਤੇ ਭਾਈਚਾਰਾ ਇਕਜੁੱਟ ਹੋ ਕੇ ਹੁਣ ਆਵਾਜ਼ ਬੁਲੰਦ ਕਰ
ਦੇਖੋ, ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ, ਜਿੱਥੇ ਧੱਕਾ ਹੁੰਦਾ ਆ ਉੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਭਾਈਚਾਰਕ ਸਾਂਝ ਨਿਭਾਉਣੀ ਚਾਹੀਦੀ ਹੈ। ਕਿਉਂਕਿ ਮੈਂ ਜਾਣਦਾ ਚੰਗੀ ਤਰ੍ਹਾਂ ਕਿ ਅਸੀਂ ਜਿਸਲੇ ਸਿੰਘੂ ਬਾਰਡਰ ਧਰਨਾ ਲੱਗਾ ਸੀ, ਕਿਸਾਨ ਮਜ਼ਦੂਰ ਜਿਹੜੇ ਸੰਗਠਨਾਂ ਨੇ ਲਾਇਆ ਸੀਗਾ, ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਰਵਿਦਾਸੀਆ ਸਮਾਜ ਨੇ ਨਿਭਾਇਆ। ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਆ, ਉਦੋਂ ਮਜ਼ਦੂਰ ਕਿਤੇ ਹੁੰਦਾ ਤੇ ਕਿਸਾਨ ਕਿਤੇ ਹੁੰਦਾ। ਇਸ ਗੱਲ ਨੂੰ ਜਿਹੜਾ ਆ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ, ਸਾਨੂੰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ ਚਾਹੀਦੀ ਹੈ।
ਜੇ ਨਾ ਮਿਲਿਆ ਇਨਸਾਫ ਤਾਂ ਫਿਰ ਕੀ ਕਾਰਵਾਈ?
ਮੈਂ ਪਹਿਲਾਂ ਦੱਸ ਗਿਆ ਜੀ, 5 ਦਿਨ ਦਾ ਅਸੀਂ ਅਲਟੀਮੇਟਮ ਦੇ ਰਹੇ ਹਾਂ ਪ੍ਰਸ਼ਾਸਨ ਨੂੰ। ਮਾਨਯੋਗ ਐਸਐਚਓ ਸਾਹਿਬ ਔਰ ਮਾਨਯੋਗ ਡਿਪਟੀ ਸਾਹਿਬ ਜੋ ਲਾਡੋਵਾਲ ਥਾਣੇ ਨੂੰ ਲੱਗਦੇ ਆ, ਕਿਉਂਕਿ ਐਸਸੀ ਐਸਟੀ ਦਾ ਐਕਟ ਦਾ ਜਿਹੜੀ ਪਾਵਰ ਆ ਨੋਡਲ ਅਫਸਰ ਉਹਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ। ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸਸੀ ਐਸਟੀ ਐਕਟ ਲਾ ਕੇ ਇਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ ਦੀ ਅਰੈਸਟ ਪਾਈ ਜਾਵੇ, ਨਹੀਂ ਤਾਂ 5 ਦਿਨਾਂ ਬਾਅਦ ਅਸੀਂ ਆਪਦਾ ਸੰਘਰਸ਼ ਤਿੱਖਾ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।